ਵੈਸਟ ਜੇਡ ਦਾ ਕਹਿਣਾ ਹੈ ਕਿ ਉਹ ਪਿਛਲੇ ਹਫਤੇ ਕੈਲਗਰੀ ਦੇ ਗੜੇ ਮਾਰੀ ਨਾਲ ਜਹਾਜ਼ਾਂ ਦੇ ਨੁਕਸਾਨੇ ਜਾਣ ਤੋਂ ਬਾਅਦ ਹਜ਼ਾਰਾਂ ਯਾਤਰੀਆਂ ਦੇ ਲਈ ਯੋਜਨਾਵਾਂ ਨੂੰ ਵਧਾਉਂਦੇ ਹੋਏ ਨੇੜੇ ਦੇ ਪਵਿੱਖ ਲਈ ਫਲਾਈਟ ਰੱਦ ਕਰਨ ਦੀ ਪ੍ਰਕਿਰਿਆ ਜਾਰੀ ਕਰੇਗੀ ਦੇਸ਼ ਦੇ ਦੂਜੇ ਸਭ ਤੋਂ ਵੱਡੇ ਕੈਰੀਅਰ ਦਾ ਕਹਿਣਾ ਹੈ ਕਿ ਸੂਬੇ ਦੇ ਸਭ ਤੋਂ ਵੱਡੇ ਹਵਾਈ ਅੱਡੇ ਸਮੇਤ ਦੱਖਣੀ ਅਲਬਰਟਾ ਦੇ ਗੋਲਫ ਬਾਲ ਆਕਾਰ ਦੇ 9 ਦਿਨਾਂ ਬਾਅਦ 16 ਜਹਾਜ਼ ਜਾਂ ਇਸ ਦੇ ਫਲੀਟ ਦਾ 10 ਫੀਸਦੀ ਜਿਹੜਾ ਹੈ ਉਹ ਕਮਿਸ਼ਨ ਤੋਂ ਬਾਹਰ ਰਹੇ ਨੁਕਸਾਨ ਦਾ ਮੁਲਾਂਕਣ ਕਰਨ ਤੇ ਬਾਅਦ 에ਅਰਲਾਈਨ ਦਾ ਕਹਿਣਾ ਹੈ ਕਿ ਮੁਰੰਮਤ ਤੇ ਨਿਰੇਖਣ ਨੂੰ ਪੂਰਾ ਕਰਨ ਦੇ ਲਈ ਸ਼ੁਰੂ ਕਰਨਾ ਦੇ ਉੱਤੇ ਸਮੱਗਰੀ ਦੀ ਸੋਰਸਿੰਗ ਜਿਹੜੀ ਹੈ ਉਹ ਕਈ ਹਫ਼ਤੇ ਲਈ ਲੱਗਣਗੇ ਵੈਸਟਰਡ ਦਾ ਕਹਿਣਾ ਹੈ ਕਿ ਉਸਨੇ 5 ਅਗਸਤ ਤੋਂ ਹੁਣ ਤੱਕ 600 ਤੋਂ ਵੱਧ ਉਡਾਣਾਂ ਨੂੰ ਰੱਦ ਕਰ ਦਿੱਤਾ ਉਸ ਦਿਨ ਪ੍ਰਤੀ ਦਿਨ 50 ਯਾਤਰਾਵਾਂ ਹੁਣ ਬੰਦ ਕੀਤੀਆਂ ਗਈਆਂ ਨੇ ਤੇ 20000 ਤੋਂ ਵੱਧ ਗਾਹਕ ਪ੍ਰਭਾਵਿਤ ਹੋਏ ਨੇ ਕੈਲਗਰੀ ਅਧਾਰਿਤ ਕੰਪਨੀ ਦਾ ਕਹਿਣਾ ਹੈ ਕਿ ਇਸ ਮਹੀਨੇ ਦੇ ਅੰਤ ਦੇ ਵਿੱਚ ਜਹਾਜ਼ ਸੇਵਾ ਦੇ ਵਿੱਚ ਵਾਪਸ ਆਉਣ ਕਾਰਨ ਘੱਟ ਉਡਾਣਾਂ ਨੂੰ ਰੱਦ ਕਰ ਦਿੱਤਾ ਜਾਏਗਾ ਪਰ ਇਹ ਤੂਫਾਨ ਦੇ ਪ੍ਰਭਾਵ ਨੂੰ ਲੈ ਕੇ ਯਾਤਰੀਆਂ ਦੀ ਨਿਰਾਸ਼ਾ ਨੂੰ ਦਿਖਾਉਂਦੇ ਨੇ 에ਅਰਲਾਈਨ ਦਾ ਕਹਿਣਾ ਹੈ ਉਹਨਾਂ ਨੂੰ ਕਾਲਾਂ ਤੇ ਈਮੇਲਾਂ ਦੀ ਬਹੁਤ ਜ਼ਿਆਦਾ ਮਾਤਰਾ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਇਹ ਯਾਤਰੀਆਂ ਨੂੰ ਮੋੜ ਬੁੱਕ ਕਰਨ ਜਾਂ ਰਿਫੰਡ ਦੀ ਚੋਣ ਕਰਨ ਦੇ ਵਿੱਚ ਮਦਦ ਕਰਨ ਲਈ ਕੰਮ ਕਰਦਾ ਹੈ ਮਾਹਰਾਂ ਦਾ ਮੰਨਣਾ ਹੈ ਕਿ ਗੜੇਮਾਰੀ ਤੋਂ ਬਾਅਦ ਘਟ ਹੋਈ ਉਡਾਨ ਸਮਰਥਾ ਕਾਰਨ ਥੋੜੇ ਸਮੇਂ ਦੇ ਵਿੱਚ ਹਵਾਈ ਕਿਰਾਏ ਵਧਣ ਦੀ ਸੰਭਾਵਨਾ ਹੈ ਜਿਸ ਦੇ ਨਾਲ ਕੈਲਗਰੀ ਹਵਾਈ ਅੱਡੇ ਦੇ ਘਰੇਲੂ ਟਰਮੀਨਲ ਤੇ ਫਲੇਅਰ 에ਅਰਲਾਈਨਸ ਦੇ ਕਾਰਗੋ ਜੈਟ ਦੇ ਚਾਰ ਜਹਾਜ਼ਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ ਸੈਂਟ ਜੌਨਸ ਦੇ ਵਿੱਚ ਰੇਸਿਜ਼ਮ ਦਾ ਮਾਮਲਾ ਸਾਹਮਣੇ ਆਇਆ ਹੈ ਜਿਸ ਨੇ ਇੱਕ ਵਾਰ ਮੁੜ ਤੋਂ ਇਮੀਗ੍ਰੈਂਟਸ ਕਮਿਊਨਿਟੀ ਦੇ ਵਿੱਚ ਚਿੰਤਾਵਾਂ ਵਧਾ ਦਿੱਤੀਆਂ ਨੇ ਜਿਸ ਦੇ ਨਾਲ ਇੱਥੇ ਰਹਿ ਰਹੇ ਇੰਟਰਨੈਸ਼ਨਲ ਸਟੂਡੈਂਟਸ ਦੇ ਵਿੱਚ ਡਰ ਬਹੁਤ ਜ਼ਿਆਦਾ ਵਧਿਆ ਹੈ ਦਰਅਸਲ 21 ਸਾਲਾ ਤਰਨਪੀਤ ਸਿੰਘ ਆਪਣੇ ਦੋਸਤਾਂ ਦੇ ਨਾਲ ਸਨਸ਼ਾਈਨ ਰੋਟਰੀ ਪਾਰਕ ਵਿਖੇ ਗਿਆ ਸੀ ਜਿੱਥੇ ਇੱਕ ਵਿਅਕਤੀ ਵੱਲੋਂ ਉਸ ਦੇ ਉੱਤੇ ਕਮੈਂਟ ਕੀਤੇ ਗਏ ਪੱਦੀ ਸ਼ਬਦਾਵਲੀ ਬੋਲੀ ਗਈ ਤੇ ਜਾਨੋ ਮਾਰਨ ਦੀ ਧਮਕੀ ਦਿੱਤੀ ਗਈ ਜਿਸ ਦੇ ਬਾਅਦ ਉਸ ਦੇ ਵੱਲੋਂ तमाम ਸਟੂਡੈਂਟਸ ਨੂੰ ਸਾਵਧਾਨ ਰਹਿਣ ਦੇ ਲਈ ਆਖਿਆ ਜਾ ਰਿਹਾ ਹੈ ਉਹਨਾਂ ਦੱਸਿਆ ਕਿ ਉਹ ਪਾਰਕ ਦੇ ਵਿੱਚ ਬੈਠੇ ਸਨ ਤਾਂ ਇੱਕ ਵਾਈਟ ਮੈਨ ਆਪਣੇ ਡੌਗ ਦੇ ਨਾਲ ਉੱਥੇ ਗੁਜ਼ਰਿਆ ਤੇ ਉਸ ਨੇ ਕਿਹਾ ਕਿ ਉਹ ਤਿੰਨਾਂ ਨੂੰ ਪਾਣੀ ਦੇ ਵਿੱਚ ਡਬੋਉਣਾ ਚਾਹੁੰਦਾ ਹੈ ਜਿਸ ਦੇ ਬਾਅਦ ਉਹ ਟ੍ਰੇਲ ਦੇ ਉੱਤੇ ਜਿਹੜੇ ਉਤਰਨ ਤੁਰਨ ਲੱਗੇ ਅਤੇ ਪਾਰਕ ਤੋਂ ਬਾਹਰ ਜਾਣਾ ਚਾਹੁੰਦੇ ਸਨ ਪਰ ਉਸੇ ਸਮੇਂ ਉਹ ਵਿਅਕਤੀ ਵਾਪਸ ਆਇਆ ਅਤੇ ਤਰਨਪ੍ਰੀਤ ਸਿੰਘ ਨੇ ਕਿਹਾ ਕਿ ਉਹ ਉਹਨਾਂ ਨੂੰ ਪਰੇਸ਼ਾਨ ਕਿਉਂ ਕਰ ਰਿਹਾ ਹੈ ਇਸ ਸਮੇਂ ਵੀ ਵੀਡੀਓ ਤੇ ਆਡੀਓ ਮੋਬਾਈਲ ਦੇ ਵਿੱਚ ਕੈਪਚਰ ਵੀ ਕੀਤੀ ਗਈ ਹੈ ਜਿਸ ਦੇ ਵਿੱਚ ਰੈਸਿਸਟ ਵਿਅਕਤੀ ਪੱਦੀ ਸ਼ਬਦਾਵਲੀ ਬੋਲਦਾ ਦਿਖਾਈ ਦੇ ਰਿਹਾ ਹੈ ਉਸਨੇ ਕਿਹਾ ਕਿ ਮੈਂ ਤੁਹਾਨੂੰ ਨਫ਼ਰਤ ਕਰਦਾ ਤੁਸੀਂ ਸਾਰਾ ਮੁਲਕ ਦਬਲਿਆ ਹੈ ਅਤੇ ਤੁਸੀਂ ਮੈਨੂੰ ਕਦੇ ਅਫਗਾਨਿਸਤਾਨ ਪਾਕਿਸਤਾਨ ਜਾਂ ਈਰਾਨ ਦੇ ਵਿੱਚ ਦੇਖਿਆ ਤਾਂ ਤਰਨਪ੍ਰੀਤ ਨੇ ਕਿਹਾ ਕਿ ਉਹਨਾਂ ਦਾ ਸਬੰਧ ਭਾਰਤ ਦੇ ਨਾਲ ਹੈ ਤਾਂ ਉਸਨੇ ਜਿਹੜਾ ਉਹ ਸੇਮ ਸ਼ਿਟ ਡਿਫਰੈਂਟ ਪਾਇਲ ਵਰਗੇ ਸ਼ਬਦ ਵਰਤੇ ਆਦਮੀ ਨੇ ਕਿਹਾ ਕਿ ਤੁਸੀਂ ਕੈਨੇਡੀਅਨ ਸਰਕਾਰ ਤੋਂ ਪੈਸਾ ਲੈ ਰਹੇ ਹੋ ਜਿਸਨੇ ਤਰਨਪੀਤ ਸਿੰਘ ਨੇ ਕਿਹਾ ਕਿ ਉਹ 40000 ਡਾਲਰ ਫੀਸ ਅਦਾ ਕਰਕੇ ਇੱਥੇ ਪੜਨ ਲਈ ਆਏ ਨੇ ਇਸ ਪੂਰੀ ਘਟਨਾ ਤੋਂ ਬਾਅਦ ਤਰਨਪੀਤ ਸਿੰਘ ਅਤੇ ਉਸਦੇ ਸਾਥੀ ਟਿਮ ਹਾਟਨ ਚਲੇ ਗਏ ਤੇ ਉੱਥੇ ਬੈਠੇ ਇਸ ਘਟਨਾ ਦਾ ਇਸ ਤਰ੍ਹਾਂ ਜਿਹੜਾ ਉਹ ਅਸਰ ਪਿਆ ਕਿ ਉਹ ਉਸ ਰਾਤ ਖਾਣਾ ਤੱਕ ਨਹੀਂ ਉਹਨਾਂ ਨੇ ਖਾਧਾ ਤੇ ਕਾਫੀ ਜ਼ਿਆਦਾ ਡਰ ਗਏ ਹੇਟ ਕਰਾਇਮ ਦੇ ਵਿਰੁੱਧ ਆਵਾਜ਼ ਚੁੱਕਣ ਵਾਲੀ ਐਡਵੋਕੇਟ ਸੋਬੀਆ ਸ਼ੇਖ ਨੇ ਕਿਹਾ ਹੈ ਕਿ ਕਿਸੇ ਵੀ ਕਿਸਮ ਦੇ ਹੇਟ ਕਰਾਇਮ ਦੀ ਰਿਪੋਰਟ ਜ਼ਰੂਰ ਕਰਨੀ ਚਾਹੀਦੀ ਹੈ ਸ਼ੇਖ ਜੋ ਕਿ ਐਂਟੀ ਰੇਸਿਜ਼ਮ ਕਾਲੀਸ਼ਨ ਦੀ ਕੋ-ਚੇਅਰ ਵੀ ਹੈ ਜਿਨ੍ਹਾਂ ਆਖਿਆ ਕਿ ਇਸ ਤਰ੍ਹਾਂ ਦੇ ਮਾਮਲੇ ਆਮ ਵਰਤਦੇ ਨੇ ਪਰ ਪਬਲਿਕ ਦੇ ਸਾਹਮਣੇ ਨਹੀਂ ਆਉਂਦੇ ਨੇ ਅਤੇ 2019 ਤੋਂ ਬਾਅਦ ਹੇਟ ਕਰਾਇਮ ਦੀਆਂ ਘਟਨਾਵਾਂ ਤਿੱਗਣੀਆਂ ਹੋ ਗਈਆਂ ਨੇ ਤੇ ਜ਼ਿਆਦਾਤਰ ਅਜਿਹਿਆਂ ਨੇ ਜਿਨ੍ਹਾਂ ਨੂੰ ਰਿਪੋਰਟ ਨਹੀਂ ਕਰਵਾਇਆ ਗਿਆ ਕਿਉਂਕਿ ਲੋਕ ਜਿਹੜੇ ਨੇ ਉਹ ਜਸਟਿਸ ਸਿਸਟਮ ਦੇ ਵਿੱਚ ਜਾਣ ਤੋਂ ਡਰਦੇ ਨੇ ਅਤੇ ਉਹਨਾਂ ਨੂੰ ਲੱਗਦਾ ਹੈ ਕਿ ਅਜਿਹਾ ਕਰਨ ਦੇ ਨਾਲ ਭਵਿੱਖ ਵਿੱਚ ਅਜਿਹਾ ਦੁਬਾਰਾ ਵਾਪਰ ਸਕਦਾ ਹੈ ਪਰ ਜ਼ਰੂਰੀ ਹੈ ਕਿ ਸਿਸਟਮ ਦੇ ਵਿੱਚ ਭਰੋਸਾ ਬਣਾਇਆ ਜਾਵੇ ਤੇ ਲੋਕ ਇਸ ਤਰ੍ਹਾਂ ਦੇ ਮਾਮਲਿਆਂ ਨੂੰ ਰਿਪੋਰਟ ਕਰਵਾਉਣ ਧਰਮਪ੍ਰੀਤ ਸਿੰਘ ਪਹਿਲਾ ਟੋਰਾਂਟੋ ਦੇ ਵਿੱਚ ਆਇਆ ਸੀ ਪਰ ਬਾਅਦ ਦੇ ਵਿੱਚ ਸੈਂਟ ਜੋਨਸ ਪੜਨ ਅਤੇ ਕੰਮ ਦੇ ਲਈ ਮੂਵ ਹੋਇਆ ਉਸਨੇ ਕਿਹਾ ਕਿ ਇਹ ਪਹਿਲਾ ਰੈਸ਼ੀਅਲ ਅਟੈਕ ਉਸਤੇ ਕੈਨੇਡਾ ਦੇ ਵਿੱਚ ਹੋਇਆ ਜਿਸ ਨੂੰ ਉਹ ਆਪਣਾ ਦੂਜਾ ਘਰ ਮੰਨਦਾ ਹੈ ਤੇ ਉਹ ਡਰ ਰਿਹਾ ਹੈ ਕਿ ਕੀ ਇਹ ਜਗਾ ਉਸਦੇ ਲਈ ਸੇਫ ਹੈ ਜਿੱਥੇ ਇੱਕ ਦਿਨ ਉਸਦੇ ਮਾਪੇ ਅਤੇ ਭੈਣਾਂ ਨੇ ਵੀ ਆਉਣਾ ਹੈ ਉਸਦੇ ਦੋਸਤਾਂ ਦੇ ਵੱਲੋਂ ਬੇਸ਼ੱਕ ਅਜਿਹਾ ਵਾਪਰਨ ਨਾਲ ਸੰਬੰਧੀ ਆਗਾ ਜਿਹੜਾ ਕੀਤਾ ਗਿਆ ਸੀ ਪਰ ਉਸਨੇ ਕਦੇ ਸੋਚਿਆ ਨਹੀਂ ਸੀ ਕਿ ਅਜਿਹਾ ਵਾਪਰ ਵੀ ਸਕਦਾ ਹੈ ਤੇ ਦੋ ਸਾਲਾਂ ਦੇ ਵਿੱਚ ਕਦੇ ਵੀ ਉਸ ਨੂੰ ਆਪਣੇ ਘਰ ਦੀ ਇੰਨੀ ਯਾਦ ਨਹੀਂ ਆਈ ਜਿੰਨੇ ਇਸ ਮਾਮਲੇ ਤੇ ਵਾਪਰਨ ਤੋਂ ਬਾਅਦ ਆ ਰਹੀ ਹੈ ਦੱਸ ਦੇ ਕਿ ਇਸ ਤੋਂ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਫਰਜ਼ੀ ਤਸਵੀਰਾਂ ਬਣਾ ਕੇ ਸ਼ੇਅਰ ਕੀਤੀਆਂ ਗਈਆਂ ਜੋ ਕਿ ਸਰਾ ਸਰ ਝੂਠੀਆਂ ਸਨ ਅਜਿਹੇ ਮਾਮਲਿਆਂ ਨੂੰ ਰੋਕਣ ਦੇ ਲਈ ਸਰਕਾਰਾਂ ਨੂੰ ਕਦਮ ਚੁੱਕਣੇ ਚਾਹੀਦੇ ਨੇ ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ